ਲਾਓ ਲੰਗਰ ਜਿੰਨੇ ਲਾਉਣੇ ਲਾਓ ਸਾਰਾ ਪੰਜਾਬ 크ਰਿਸਚੀਅਨ ਹੋ ਚੱਲਿਆ ਤੁਸੀਂ ਨਗਰ ਕੀਰਤਨ ਕੱਢੋ ਆਈਸਕਰੀਮਾਂ ਲੈ ਕੇ ਸੰਤਰੇ ਲੈ ਕੇ ਕੇਲੇ ਲੈ ਕੇ ਅੱਜ ਤੁਹਾਡੇ ਪੰਜਾਬ ਦੇ ਪਿੰਡਾਂ 'ਚ ਜਲੂਸ ਨਿਕਲਦਾ ਹੈ ਇਸਾਈਆਂ ਦਾ ਕਰਾਸ ਲੈ ਕੇ ਕੀ ਕੀਤਾ ਉਹਨਾਂ ਨੇ ਉਹਨਾਂ ਨੇ ਕਾਪੀਆਂ ਵੰਡੀਆਂ ਉਹਨਾਂ ਨੇ ਕਿਤਾਬਾਂ ਵੰਡੀਆਂ ਉਹਨਾਂ ਨੇ ਪੈਨਸਲਾਂ ਸਲੇਟੀਆਂ ਉਹਨਾਂ ਨੇ ਬੱਚਿਆਂ ਨੂੰ ਵਰਦੀਆਂ ਵੰਡੀਆਂ ਲਾਓ ਲੰਗਰ ਪਰ ਅੱਜ ਸਮੇਂ ਦਾ ਲੰਗਰ ਇਹ ਕਹਿੰਦਾ ਕਿ ਲੰਗਰ ਐਜੂਕੇਸ਼ਨ ਦਾ ਲਾਓ ਮੈਂ ਤੇ ਹੈਰਾਨ ਹੈ ਜਿਹੜਾ ਗੁਰਦੁਆਰੇ ਆਉਂਦਾ ਹੈ ਸਮੋਸੇ ਲੈ ਕੇ ਬ੍ਰੈਡ ਪਕੌੜੇ ਲੈ ਕੇ ਤੁਹਾਨੂੰ ਪਤਾ ਹੀ ਗੁਰਦੁਆਰੇ ਕੌਣ ਆਉਂਦਾ ਹੈ ਗੁਰੂ ਨਾਨਕ ਦੇ ਬੱਚੇ ਆਉਂਦੇ ਨੇ ਇਹ ਬ੍ਰੈਡ ਪਕੌੜੇ 6 ਮਹੀਨੇ ਆਪਣੇ ਬੱਚਿਆਂ ਨੂੰ ਖਵਾਓ ਖਾ ਫਿਰ ਪਤਾ ਕਰਿਓ ਕਸਟਰੋਲ ਦਾ ਕੀ ਹਾਲ ਹੈ ਫਿਰ ਪਤਾ ਕਰਿਓ ਵੀ ਬਲੌਕੇਜ ਕਿੰਨੀ ਕੁ ਹੋਈ ਹੈ ਫਿਰ ਪਤਾ ਕਰਿਓ ਵੀ ਲੀਵਰ ਫੈਟੀ ਹੋਇਆ ਕਿ ਨਹੀਂ ਹੋਇਆ ਹੱਦ ਹੋ ਗਈ ਹੈ ਮਤਲਬ ਅਕਲ ਦਾ ਖਾਤਾ ਹੀ ਬੰਦ ਹੋ ਗਿਆ ਸਾਰੀ ਦੁਨੀਆ ਕਹਿੰਦੀ ਸਿੰਪਲ ਖਾਣਾ ਚਾਹੀਦਾ ਹੈ ਪੋਸ਼ਟਿਕ ਭੋਜਨ ਖਾਣਾ ਚਾਹੀਦਾ ਹੈ ਅਸੀਂ ਬਰੈਡ ਪਕੌੜਿਆਂ ਤੋਂ ਕਾ ਤੁਰੇ ਹੀ ਨਹੀਂ ਅਜੇ ਤੱਕ ਕਿਤੇ ਹਸਪੀਟਲ ਵਾਲਿਆਂ ਨਾਲ ਸਮਝੌਤਾ ਤੇ ਨਹੀਂ ਹੋ ਗਿਆ ਤੁਹਾਡਾ ਕਿ ਸਾਰੇ ਪੇਸ਼ੈਂਟ ਗੁਰਦੁਆਰਿਆਂ ਕੋਲ ਲਾਂ ਗਿਆ ਅਸੀਂ ਡਾਕਟਰ ਤਰੇਨ ਨੂੰ ਪੁੱਛ ਲਓ ਉਹ ਕਹਿੰਦਾ ਜੇ ਪੰਜਾਬ ਦੇ ਲੋਕਾਂ ਨੇ ਪਰੌਠੇ ਨਾ ਛੱਡੇ ਕਹਿੰਦਾ ਮੈਂ ਲਿਖ ਕੇ ਦਿਨਾ ਇਹਨਾਂ ਦੀ 45 ਸਾਲ ਵਿੱਚ ਬਾਈਪਾਸ ਹੋਇਆ ਕਰੇਗੀ ਜਦੋਂ ਤੁਹਾਡੇ ਬਜ਼ੁਰਗ ਹਲ ਪਾਉਂਦੇ ਸੀ ਕਿੱਲਾ ਕਿੱਲਾ ਜ਼ਮੀਨ ਦਾ ਪਾਉਂਦੇ ਸੀ ਤੇ ਪਰੌਠੇ ਨਹੀਂ ਸੀ ਖਾਂਦੇ ਹਾਂ ਰੋਟੀ ਤੇ ਮੱਖਣ ਰੱਖ ਕੇ ਖਾਦੇ ਸੀ ਫਰਾਈ ਕਰਕੇ ਨਹੀਂ ਸੀ ਖਾਂਦੇ ਰੋਸਟ ਕਰਕੇ ਨਹੀਂ ਸੀ ਖਾਂਦੇ ਕੋਈ ਇੱਕ ਅਕਲ ਦੀ ਗੱਲ ਤੁਸੀਂ ਕਿਸੇ ਸਿੱਖ ਤੋਂ ਸੁਣੀ ਹੋਵੇ ਤਾਂ ਮੈਨੂੰ ਦੱਸ ਦੇਣਾ ਹੁਣ ਤੁਸੀਂ ਸੁਣੋ ਇਹਨਾਂ ਦੇ ਘਰ ਜਾਓ ਇਸ ਵੀਰੇ ਉੱਠ ਕੇ ਫਰੂਟ ਖਾਂਦੇ ਨੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ ਬੱਚਿਆਂ ਨੂੰ ਪੂਲ ਵਿੱਚ ਘੁਲਦੇ ਨੇ ਬੱਚਿਆਂ ਨੂੰ ਜਿਮ ਕਰਦੇ ਨੇ ਬੱਚਿਆਂ ਨੂੰ ਚੰਗੀ ਨੌਕਰੀ ਤੇ ਲਾਉਂਦੇ ਨੇ ਜਦੋਂ ਬਾਬੇ ਨਾਨਕ ਦੇ ਬੱਚਿਆਂ ਦੀ ਵਾਰੀ ਆਉਂਦੀ ਹੈ ਉਦੋਂ ਸਾਡੇ ਕੋਲੇ ਫੀਸਾਂ ਜੋਗੇ ਵੀ ਪੈਸੇ ਨਹੀਂ ਹੈਗੇ ਅੱਜ ਗਰੀਬ ਸਿੱਖ ਆਪਣਾ ਧਰਮ ਪਰਵਰਤਨ ਕਰ ਰਿਹਾ ਹੈ ਪੜੀ ਜਾਓ ਰਾਜ ਕਰੇਗਾ ਖਾਲਸਾ ਹੋਰ ਪੜੋਚੀ ਇਹਦੇ ਨਾਲ ਤੁਹਾਡਾ ਬੀਪੀ ਦੇ ਵੱਧ ਸਕਦਾ ਹੈ ਕਿ ਰਾਜ ਨਹੀਂ ਜੇ ਪੈਦਾ ਹੋਣਾ ਬਲੱਡ ਪ੍ਰੈਸ਼ਰ ਆਈ ਹੋ ਜਾਏਗਾ ਕਰੋ ਜਿੰਨਾ ਮਰਜ਼ੀ ਕਰੀ ਜਾਓ ਰਾਜ ਕਰਨ ਵਾਲੇ ਖਾਲਸੇ ਕਿਥੇ ਨੇ ਉਹ ਖਾਲਸੇ ਤਿਆਰ ਕਰੋ ਅੱਜ ਤੱਕ ਦੁਨੀਆ ਨੂੰ ਸੁਨੇਹਾ ਚਲਾ ਜਾਣਾ ਚਾਹੀਦਾ ਸੀ ਕਿ ਜਿਹੜਾ ਜਪਜੀ ਸਾਹਿਬ ਯਾਦ ਕਰੇਗਾ ਜਿਹੜਾ ਨਿਤਨੇਮ ਸੁਣਾਏਗਾ ਅਸੀਂ ਉਸ ਬੱਚੇ ਦੀ ਫੀਸ ਫਰੀ ਕਰਾਂਗੇ ਸਕੂਲ ਦੀ ਇਨ ਐਜੂਕੇਸ਼ਨ ਦਾ ਲੰਗਰ ਲਾਓ ਉਸ ਤੋਂ ਪਹਿਲਾਂ ਆਪ ਐਜੂਕੇਟ ਹੋਵੋ ਜਿਨਨੇ ਕਕਾ ਕਬੂਤਰ ਪੜਿਆ ਅਸੀਂ ਉਹਨੂੰ ਪੜਿਆ ਲਿਖਿਆ ਸਮਝ ਲਿਆ ਜਿਨਨੇ ਇਹ ਐਪਲ ਪੜਿਆ ਉਹਨੂੰ ਪੜਿਆ ਲਿਖਿਆ ਸਮਝ ਲਿਆ ਤੇ ਜਿਨਨੇ ਊੜਾ ਓੰਕਾਰ ਪੜਿਆ ਅਸੀਂ ਉਹਨੂੰ ਭਾਈ ਸਮਝ ਲਿਆ ਇਹ ਤੇ ਗੁਰੂ ਦੀ ਕਰਾਮਾਤ ਹੋਈ ਹੈ ਕਿ ਮੇਰੀ ਸ਼੍ਰੇਣੀ ਦੇ ਲੋਕਾਂ ਦੇ ਵਿਆਹ ਹੋਣੇ ਸ਼ੁਰੂ ਹੋਏ ਨੇ ਕੌਣ ਵਿਆਹ ਕਰਦਾ ਸੀ ਮੇਰਾ ਆਪਣਾ ਵਿਆਹ ਇਸ ਕਰਕੇ ਨਹੀਂ ਹੋਇਆ ਕਿ ਮੈਂ ਭਾਈ ਸੀ ਇਸ ਕਰਕੇ ਹੋਇਆ ਵੀ ਮੇਰੇ ਪਿਓ ਦੀ ਜ਼ਮੀਨ ਵਾਵਾ ਸੀ ਤੇ 10 ਕਿੱਲੇ ਮੈਨੂੰ ਆਉਂਦੇ ਸੀ ਉਹਨਾਂ ਨੇ ਕਿਹਾ ਵੇ ਕਰੋ ਭਾਈ 10 ਕਿੱਲੇ ਜ਼ਮੀਨ ਆਉਂਦੀ ਏ ਮੁੰਡੇ ਨੂੰ ਕੌਣ ਦਿੰਦਾ ਸੀ ਭਾਈਆਂ ਨੂੰ ਧੀ ਕੌਣ ਦਿੰਦਾ ਸੀ ਭਾਈ ਕੌਣ ਹੈ ਤੁਸੀਂ ਜੰਮੋ ਤੇ ਤੁਹਾਨੂੰ ਨਾਮ ਦੀ ਗੁਰਤੀ ਦਿੰਦਾ ਉਹ ਪਾਈ ਹੈ ਤੁਸੀਂ ਗੁਰਦੁਆਰੇ ਆਓ ਤੇ ਤੁਹਾਡਾ ਨਾਂ ਰੱਖਦਾ ਹੈ ਤੁਸੀਂ ਬਿਮਾਰ ਹੋ ਜਾਓ ਤੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹੈ ਤੁਹਾਡੇ ਪੇਪਰ ਹੋਣ ਤੇ ਤੁਹਾਡੀ ਅਰਦਾਸ ਕਰਦਾ ਤੁਹਾਡੀ ਮੰਗਣੀ ਦੀ ਅਰਦਾਸ ਤੁਹਾਡੇ ਵਿਆਹ ਦੀ ਅਰਦਾਸ ਇੱਥੋਂ ਤੱਕ ਵੀ ਜੇ ਕੋਈ ਮਰ ਜਾਵੇ ਨਾ ਉਹਦੇ ਨਰਕਾਂ ਸੁਰਗਾਂ ਦੀ ਅਰਦਾਸ ਵੀ ਭਾਈ ਕਰਦਾ ਹੈ ਪਰ ਹੈ ਨਖੇਦਾ ਉਹ ਅਰਦਾਸ ਕਰੇ ਤੇ ਤੁਸੀਂ ਗੱਡੀ ਲੈ ਲਓ ਉਹ ਅਰਦਾਸ ਕਰੇ ਤੁਸੀਂ ਕੋਠੀ ਬਣਾ ਲਓ ਉਹ ਅਰਦਾਸ ਕਰੇ ਤੁਹਾਡਾ ਮੁੰਡਾ ਅਮਰੀਕਾ ਚਲਾ ਜਾਏ ਪਰ ਜੇ ਕਿਤੇ ਉਹ ਸਕੂਟਰ ਲੈ ਲਏ ਸੱਪ ਲੇਟਦਾ ਸੱਪ ਕੱਲੇ ਕੱਲੇ ਪ੍ਰੇਮੀ ਦੇ ਢਿੱਡ ਦੇ ਵਿੱਚ ਸੱਪ ਨੇ ਮੜਦਾ ਹੈ ਭਾਈ ਨੇ ਸਕੂਟਰ ਲੈ ਲਿਆ ਐ ਇੰਨੀ ਅਮਦਨ ਇਹਨੂੰ ਨਹੀਂ ਇਹਨੂੰ ਸਾਈਕਲ ਲੈ ਕੇ ਦਿਓ ਤੇ ਚੇਨ ਕਵਰ ਨਾ ਹੋਵੇ ਸੋਖਾਓ ਸਾਰਾ ਪਜਾਮਾ ਇਹਦਾ ਫਟਿਆ ਹੋਣਾ ਚਾਹੀਦਾ ਸਾਡੇ ਬਾਬਾ ਜੀ ਬਹੁਤ ਅੱਛੇ ਨੇ ਇਸ ਕੌਮ ਦਾ ਕੁਝ ਨਹੀਂ ਹੋ ਸਕਦਾ ਗੁਰਦੁਆਰੇ ਆਉਣੇ ਹੋਣਾ कीर्तन सुनया करो कथा सुने करो सब तो प्राइम टाइम है आ जोड़ा टाइम है जो तो गुरु ने बोलना है तो सिख ने सुनना है